ਇੱਥੇ ਸਿੱਖ ਬੈਠੇ ਨੇ, ਇੱਥੇ ਕੋਈ ਕਾਂਗਰਸ ਜਾਂ ਬੀਜੇਪੀ ਨਹੀਂ ਬੈਠੀ ਹੈ। ਕਾਂਗਰਸ, ਬੀਜੇਪੀ ਔਰ ਇਹ ਲਕਬ ਦੇ ਕੇ ਇਸ ਪੰਥਕ ਨੂੰ, ਪੰਥਕ ਕਨਵੈਨਸ਼ਨ ਨੂੰ ਬਦਨਾਮ ਕਰਨ ਦਾ ਯਤਨ ਕਰਨ ਵਾਲੇ ਜਿਹੜੇ ਹੈ, ਇਹ ਧਿਆਨ ਦੇ ਨਾਲ ਸੁਣ ਲੈਣ। ਨੈਸ਼ਨਲ ਚੈਨਲਾਂ ਦੇ ਉੱਤੇ, ਨੈਸ਼ਨਲ ਮੀਡੀਆ ਦੇ ਉੱਤੇ ਵੱਡੇ ਵੱਡੇ ਪੱਤਰਕਾਰਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ। ਤੁਸੀਂ ਦੇਖੋ, ਯੂਟਿਊਬ ਦੇ ਉੱਤੇ ਪਈਆਂ ਨੇ। ਕਿਆ ਹੈ ਅਕਾਲ ਤਖਤ ਸਾਹਿਬ ਜੋ ਤਲਬ ਕਰ ਲੇਤਾ ਹੈ, ਲੇਕਿਨ ਦਸ ਬੰਦਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਨੂੰ ਪੈਦਾ ਹੋਏ ਜਲੌਅ ਨੂੰ ਮਿੱਟੀ 'ਚ ਰੋਲਣ ਦਾ ਕੰਮ ਕੀਤਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਜਥੇਬੰਦੀ, ਪੰਥ ਦੀ ਜਮਾਤ ਹੈ, ਪੰਥ ਦੀ ਧਰੋਹਰ ਹੈ। ਇਹ ਕਿਸੇ ਕਾਂਗਰਸ ਜਾਂ ਬੀਜੇਪੀ ਦੀ ਨਹੀਂ ਹੈ। ਔਰ ਇਸ ਕਮੇਟੀ ਨੂੰ ਸਥਾਪਿਤ ਕਰਨ ਵਾਸਤੇ ਵੀ ਬੜਾ ਜ਼ੋਰ ਲੱਗਿਆ ਦਿੱਲੀ ਦੇ ਸਿੱਖਾਂ ਦਾ। ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਥਾਪਿਤ ਕਰਨ ਵਾਸਤੇ ਸ਼ਹੀਦੀਆਂ ਦੇਣੀਆਂ ਪਈਆਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬਣਾਉਣ ਵਾਸਤੇ ਬੜੇ ਸਿੱਖਾਂ ਨੇ ਤਰੱਦਦ ਕੀਤੇ ਨੇ। ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਜਿੱਥੋਂ ਦੋ ਤਰੀਕ ਨੂੰ ਹੁਕਮਨਾਮਾ ਹੋਇਆ ਔਰ ਵਿਦੇਸ਼ਾਂ ਦੀਆਂ ਅਖਬਾਰਾਂ ਨੇ ਫਰੰਟ ਪੇਜ ਦੇ ਉੱਤੇ ਇਹ ਖਬਰਾਂ ਲਾਈਆਂ ਕਿ ਸਿੱਖਾਂ ਕੋਲੇ ਇਸ ਤਰ੍ਹਾਂ ਦਾ ਨਿਜ਼ਾਮ ਹੈ, ਇਸ ਤਰ੍ਹਾਂ ਦਾ ਪ੍ਰਬੰਧ ਹੈ ਕਿ ਵੱਡੇ ਤੋਂ ਵੱਡੇ ਆਗੂ ਨੂੰ ਵੀ ਉੱਥੇ ਤਲਬ ਕਰ ਲਿਆ ਜਾਂਦਾ ਹੈ ਔਰ ਪੁੱਛਿਆ ਜਾਂਦਾ ਹੈ ਕਿ ਤੁਸੀਂ ਗਲਤੀ ਕੀਤੀ ਕਿ ਨਹੀਂ ਕੀਤੀ। ਔਰ ਨੈਸ਼ਨਲ ਚੈਨਲਾਂ ਦੇ ਉੱਤੇ, ਨੈਸ਼ਨਲ ਮੀਡੀਆ ਦੇ ਉੱਤੇ ਵੱਡੇ ਵੱਡੇ ਪੱਤਰਕਾਰਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ। ਤੁਸੀਂ ਦੇਖੋ, ਯੂਟਿਊਬ ਦੇ ਉੱਤੇ ਪਈਆਂ ਨੇ। ਕਿਆ ਹੈ ਅਕਾਲ ਤਖਤ ਸਾਹਿਬ ਜੋ ਤਲਬ ਕਰ ਲੇਤਾ ਹੈ, ਲੇਕਿਨ ਦਸ ਬੰਦਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਨੂੰ ਪੈਦਾ ਹੋਏ ਜਲੌਅ ਨੂੰ ਮਿੱਟੀ 'ਚ ਰੋਲਣ ਦਾ ਕੰਮ ਕੀਤਾ। ਉਹ ਸਾਡੇ ਪ੍ਰਚਾਰ ਦਾ ਵਸੀਲਾ ਬਣ ਸਕਦਾ ਸੀ। ਦੋ ਤਰੀਕ ਨੂੰ ਜਿਹੜਾ ਜਲੌਅ ਸ੍ਰੀ ਅਕਾਲ ਤਖਤ ਸਾਹਿਬ ਦਾ ਪ੍ਰਗਟ ਹੋਇਆ, ਉਹ ਦੁਨੀਆ ਭਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਮਾਣ ਤੇ ਸਤਿਕਾਰ ਨੂੰ ਪ੍ਰਚਾਰਨ ਦੇ ਲਈ ਇੱਕ ਵੱਡਾ ਸਬੱਬ ਬਣ ਸਕਦਾ ਸੀ, ਲੇਕਿਨ ਉਹਨੂੰ ਤਹਿਸ ਨਹਿਸ ਕਰ ਦਿੱਤਾ ਗਿਆ ਸਿਰਫ ਦਸ ਬੰਦਿਆਂ ਨੇ, ਜਿਨ੍ਹਾਂ ਨੂੰ ਪਰੰਪਰਾਵਾਂ ਦੀ ਸਮਝ ਨਹੀਂ ਹੈ, ਜਿਨ੍ਹਾਂ ਨੂੰ ਮਰਿਆਦਾਵਾਂ ਦੀ ਸਮਝ ਨਹੀਂ ਹੈ, ਜਿਨ੍ਹਾਂ ਨੂੰ ਇਤਿਹਾਸ ਦੀ ਸਮਝ ਨਹੀਂ ਹੈ, ਜਿਨ੍ਹਾਂ ਨੂੰ ਬਾਣੀ ਦੀ ਸਮਝ ਨਹੀਂ ਹੈ।
ਅੱਜ ਜ਼ਰੂਰਤ ਹੈ ਅਸੀਂ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰੀਏ, ਔਰ ਸੰਸਥਾਵਾਂ ਨੂੰ ਮਜ਼ਬੂਤ ਜੇ ਕੋਈ ਕਰ ਸਕਦਾ ਹੈ ਤੇ ਮੈਂ ਸਮਝਦਾ ਕਿ ਉਹ ਅੱਜ ਸਿੱਖ ਯੂਥ ਕਰ ਸਕਦਾ ਹੈ। ਮੈਂ ਦਿੱਲੀ ਦੇ ਸਿੱਖ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉੱਠੋ, ਤੁਹਾਡੇ ਮੋਢਿਆਂ ਦੇ ਉੱਤੇ ਇਹਨਾਂ ਸੰਸਥਾਵਾਂ ਨੂੰ ਸੰਭਾਲਣ ਦੀ ਵੱਡੀ ਜ਼ਿੰਮੇਵਾਰੀ ਹੈ ਔਰ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਪਹਿਚਾਣੋ। ਇਹਨਾਂ ਸੰਸਥਾਵਾਂ ਦੇ ਨਾਲ ਜੁੜ ਕੇ ਇਹਨਾਂ ਸੰਸਥਾਵਾਂ ਦੀ ਮਜ਼ਬੂਤੀ ਕਰਨ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਓ। ਦਿੱਲੀ ਦੇ ਸਿੱਖ ਨੌਜਵਾਨ ਇਕੱਠੇ ਹੋਣ। ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਾਂਗਾ ਕਿ ਜਿਵੇਂ ਅੱਜ ਦੀ ਇਹ ਪੰਥਕ ਕਨਵੈਨਸ਼ਨ ਬੁਲਾਈ ਹੈ, ਉਵੇਂ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਦਾ ਵੀ ਵੱਡਾ ਜਿਹੜਾ ਉਹ ਭਰਵਾਂ ਇਕੱਠ ਕੀਤਾ ਜਾਏ ਔਰ ਉਸ ਇਕੱਠ ਦੇ ਵਿੱਚ ਨੌਜਵਾਨਾਂ ਨੂੰ ਜਿਹੜਾ ਹੈ ਉਹ ਹਲੂਣਿਆ ਜਾਏ ਕਿ ਉੱਠੋ, ਉੱਠ ਕੇ ਗੁਰੂ ਘਰਾਂ ਦੀ ਗੁਰੂ ਘਰਾਂ ਦੇ ਪ੍ਰਬੰਧ ਦੇ ਨਿਜ਼ਾਮ ਦੀ ਜਿਹੜਾ ਉਹ ਮਜ਼ਬੂਤੀ ਲਈ ਆਪਣਾ ਯੋਗਦਾਨ ਪਾਓ। ਫਿਰ ਜੇ ਸਾਡਾ ਯੂਥ ਚੱਲ ਪਿਆ ਨਾ, ਸਾਡਾ ਨੌਜਵਾਨ ਚੱਲ ਪਿਆ, ਤਾਂ ਜਿਹੜੀ ਸਮੱਸਿਆ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਇਹ ਸਮੱਸਿਆ ਜਿਹੜੀ ਹੈ ਉਹ ਖਤਮ ਹੋ ਜਾਏਗੀ। ਕਿਉਂਕਿ ਅੱਜ ਦਾ ਜਿਹੜਾ ਯੂਥ ਹੈ ਨਾ, ਇਹ ਪੜ੍ਹਿਆ ਲਿਖਿਆ ਤੇ ਵਿਜ਼ਨਰੀ ਹੈ। ਅੱਜ ਦਾ ਜਿਹੜਾ ਯੂਥ ਹੈ ਉਹ ਪੜ੍ਹਿਆ ਲਿਖਿਆ ਔਰ ਵਿਜ਼ਨਰੀ ਹੈ ਔਰ ਉਹਨੂੰ ਇੰਟਰਨੈਸ਼ਨਲ ਜੀਓਪੋਲਿਟਿਕਸ ਦੀ ਵੀ ਸਮਝ ਹੈ। ਇਸ ਕਰਕੇ ਨੌਜਵਾਨਾਂ ਦਾ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਆਉਣਾ ਜਿਹੜਾ ਹੈ ਉਹ ਵਕਤ ਦੀ ਸਭ ਤੋਂ ਵੱਡੀ ਜਿਹੜੀ ਹੈ ਉਹ ਜ਼ਰੂਰਤ ਹੈ। ਮੈਂ ਇਹੋ ਹੀ ਤੁਹਾਨੂੰ ਅਪੀਲ ਕਰਦਾ ਕਿ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤੀ ਕਰਨ ਵਾਲੇ ਪਾਸੇ ਤੁਰੀਏ, ਸੰਸਥਾਵਾਂ ਨੂੰ ਮਜ਼ਬੂਤ ਕਰੀਏ, ਤੇ ਜੇ ਅਸੀਂ ਨਾ ਜਾਗੇ ਤੇ ਇਹ ਚੰਦ ਕੁ ਲੋਕ ਸਾਡੀਆਂ ਸੰਸਥਾਵਾਂ ਨੂੰ ਇਸੇ ਤਰ੍ਹਾਂ ਪੇਤਲਾ ਕਰਦੇ ਰਹਿਣਗੇ, ਜਿਸ ਤਰ੍ਹਾਂ ਪੇਤਲਾ ਕਰਨ ਦਾ ਯਤਨ ਜਿਹੜਾ ਹੈ ਉਹ ਪਿਛਲੇ ਸਮੇਂ 'ਚ ਹੋਇਆ। ਮੈਂ ਜਿੱਥੇ ਅੰਤ ਦੇ ਵਿੱਚ, ਕਿਉਂਕਿ ਬਹੁਤ ਲੰਬੇ ਵਕਤ ਤੋਂ ਤੁਸੀਂ ਬੈਠੇ ਹੋ, ਮੈਂ ਜਿੱਥੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਧੰਨਵਾਦ ਕਰਦਾ, ਉੱਥੇ ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਫਿਰ ਕਹਿਣਾ, live ਚੱਲ ਰਿਹਾ, ਇਹ ਪੰਥਕ ਕਨਵੈਨਸ਼ਨ ਹੈ, ਇੱਥੇ ਸਿੱਖ ਬੈਠੇ ਨੇ, ਇੱਥੇ ਸਿੱਖ ਬੈਠੇ ਨੇ, ਇੱਥੇ ਕੋਈ ਕਾਂਗਰਸ ਜਾਂ ਬੀਜੇਪੀ ਨਹੀਂ ਬੈਠੀ ਹੈ। ਕਾਂਗਰਸ, ਬੀਜੇਪੀ ਔਰ ਇਹ ਲਕਬ ਦੇ ਕੇ ਇਸ ਪੰਥਕ ਨੂੰ, ਪੰਥਕ ਕਨਵੈਨਸ਼ਨ ਨੂੰ ਬਦਨਾਮ ਕਰਨ ਦਾ ਯਤਨ ਕਰਨ ਵਾਲੇ ਜਿਹੜੇ ਹੈ, ਇਹ ਧਿਆਨ ਦੇ ਨਾਲ ਸੁਣ ਲੈਣ।
ਪਿਛਲੇ ਚਾਰ ਪੰਜ ਦਿਨ ਪਹਿਲਾਂ ਤੁਸੀਂ ਆਪਣੇ ਪ੍ਰੋਗਰਾਮਾਂ ਤੇ ਵੀ ਝਾਤ ਮਾਰ ਲਿਓ ਜੀ। ਇਹ ਪੰਥਕ ਕਨਵੈਨਸ਼ਨ ਹੈ ਔਰ ਬੁਲਾਈ ਕਿਸ ਨੇ ਹੈ? ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੁਲਾਈ ਹੈ। ਇਹ ਹਰਮੀਤ ਸਿੰਘ ਕਾਲਕਾ ਨੇ ਨਹੀਂ ਬੁਲਾਈ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਜਥੇਬੰਦੀ, ਪੰਥ ਦੀ ਜਮਾਤ ਹੈ, ਪੰਥ ਦੀ ਧਰੋਹਰ ਹੈ। ਇਹ ਕਿਸੇ ਕਾਂਗਰਸ ਜਾਂ ਬੀਜੇਪੀ ਦੀ ਨਹੀਂ ਹੈ। ਔਰ ਇਸ ਕਮੇਟੀ ਨੂੰ ਸਥਾਪਿਤ ਕਰਨ ਵਾਸਤੇ ਵੀ ਬੜਾ ਜ਼ੋਰ ਲੱਗਿਆ ਦਿੱਲੀ ਦੇ ਸਿੱਖਾਂ ਦਾ। ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਥਾਪਿਤ ਕਰਨ ਵਾਸਤੇ ਸ਼ਹੀਦੀਆਂ ਦੇਣੀਆਂ ਪਈਆਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬਣਾਉਣ ਵਾਸਤੇ ਬੜੇ ਸਿੱਖਾਂ ਨੇ ਤਰੱਦਦ ਕੀਤੇ ਨੇ, ਬੜੇ ਯਤਨ ਹੋਏ ਨੇ। ਇਸ ਕਰਕੇ ਇਹ ਸਾਡੀਆਂ ਪੰਥਕ ਸੰਸਥਾਵਾਂ ਨੂੰ ਐਵੇਂ ਗਲਤ ਮਲਤ ਲਕਬ ਦੇ ਕੇ ਬਦਨਾਮ ਕਰਨ ਦਾ ਯਤਨ ਜਿਹੜਾ ਉਹ ਨਾ ਕਰੋ।